ਦੇਖੋ, ਮੈਨੂੰ ਪਤਾ ਲੱਗਿਆ ਕਿ ਆਕਾਸ਼ ਸੈਣੀ ਨਾਮ ਦਾ ਲੜਕਾ ਸੀ, ਫੁੱਟਬਾਲ ਦਾ ਪਲੇਅਰ ਸੀਗਾ, ਬੀਡੀਸੀ ਗ੍ਰੈਜੂਏਟ ਸੀਗਾ, ਉਮਰ ਛੱਬੀ ਸਾਲ, ਪਿਤਾ ਦਾ ਨਾਮ ਅਸ਼ੋਕ ਸੈਣੀ, ਹੋਮ ਗਾਰਡ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਸਨ ਔਰ ਗੁਰੂ ਨਾਨਕ ਨਗਰ ਏਰੀਏ 'ਚ ਰਹਿੰਦੇ ਸਨ, ਥਾਣਾ ਕੋਟ ਖਾਲਸਾ, ਅੰਮ੍ਰਿਤਸਰ। ਇਹਨਾਂ ਦੀ ਅੱਜ ਓਵਰਡੋਜ਼ ਨਾਲ, ਨਸ਼ੇ ਦੇ ਨਾਲ ਮੌਤ ਹੋ ਗਈ ਹੈ। ਬੇਵਸ ਬਾਪ ਲਾਸ਼ ਲੈ ਕੇ ਬੈਠ ਗਿਆ ਔਰ ਨਾਲ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਲੱਗਦਾ ਜੇ ਆਪਦੇ ਪੁੱਤ ਬਚਾਉਣੇ ਆ ਤਾਂ ਪੰਜਾਬ ਛੱਡ ਕੇ ਚਲੇ ਜਾਓ। ਇਹ ਇੱਕ ਉਸ ਗੁੰਗੀ ਬਹਿਰੀ ਸਰਕਾਰ ਨੂੰ, ਝਾੜੂ ਦੀ ਸਰਕਾਰ ਨੂੰ ਤੇ ਆਦਰਨੀਆ ਬੀਜੇਪੀ ਦੀ ਸਰਕਾਰ ਨੂੰ, ਅਮਿਤ ਸ਼ਾਹ ਜੀ ਨੂੰ ਤੇ ਗਵਰਨਰ ਪੰਜਾਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਤੁਹਾਡੀਆਂ ਯਾਤਰਾਵਾਂ, ਤੁਹਾਡੇ ਝੂਠੇ ਦਲਾਸੇ, ਪਹਿਲਾਂ ਵੀ ਇੱਕ ਗਵਰਨਰ ਸਾਹਿਬ ਆਏ ਸਨ, ਉਹ ਵੀ ਇਸ ਤਰ੍ਹਾਂ ਮਾਰਚ ਕਰਦੇ ਸੀ ਨਸ਼ੇ ਤੇ, ਔਰ ਯੁੱਧ ਨਸ਼ਿਆਂ ਵਿਰੁੱਧ ਦੇ ਨਾਰੇ ਦੀ ਪੋਲ ਅੱਜ ਇਸ ਪੁਲਿਸ ਦੇ ਮੁਲਾਜ਼ਮ ਨੇ ਖੋਲ ਕੇ ਤੁਹਾਡੇ ਸਾਹਮਣੇ ਰੱਖਤੀ। ਬੇਸ਼ੱਕ ਤੁਸੀਂ ਹੁਣ ਉਹਨੂੰ ਦਬਾਅ ਪਾ ਲਿਆ ਤੇ ਕਹਿ ਦਿੱਤਾ ਕਿ ਪੋਸਟਮਾਰਟਮ ਨਹੀਂ ਕਰਾਉਣਾ, ਇਹ ਨੈਚੁਰਲ ਡੈਥ ਹੈ, ਕਿਉਂਕਿ ਇੱਕ ਬੇਵਸ ਹੋਮਗਾਰਡ ਦਾ ਮੁਲਾਜ਼ਮ ਜਿਹਦਾ ਪੁੱਤ ਮਰ ਜਾਏ, ਉਹਦੇ ਕੋਲੇ ਚਾਰਾ ਨਹੀਂ, ਕਿਉਂਕਿ ਐਸਐਸਪੀ, ਡੀਜੀਪੀ, ਸਰਕਾਰ ਮੁਕੰਮਲ ਤੌਰ ਤੇ ਮੈਨੇਜਮੈਂਟ ਤੇ ਲਾਲਚ ਤੇ ਲੱਗ ਜਾਂਦੀ ਹੈ ਉਹਨੂੰ ਦੇਣ ਕਿ ਯਾਰ ਹੁਣ ਇਸ ਗੱਲ ਨੂੰ ਘੁਮਾ ਕਿਵੇਂ ਨਾ ਕਿਵੇਂ। ਲੇਕਿਨ ਇਹ ਅਸਲੀਅਤ ਹੈ ਕਿ ਪੰਜਾਬ ਦੇ ਵਿੱਚ ਡਰੋਨਸ ਦੇ ਰਾਹੀਂ ਬਾਰਡਰ ਤੋਂ ਪਾਰ ਨਸ਼ਾ ਪਲੱਸ ਆਸੇ-ਪਾਸੇ ਜਿੱਥੇ ਬਾਰਡਰ ਲੱਗਦੇ ਉਹ ਆਉਂਦਾ ਹੈ ਤੇ ਪੰਜਾਬ ਸਰਕਾਰ ਤੇ ਕੇਂਦਰ ਦੀ ਬੀਜੇਪੀ ਸਰਕਾਰ ਮੁਕੰਮਲ ਤੌਰ ਤੇ ਰੋਕਥਾਮ ਲਾਉਣ ਤੇ ਫੇਲ ਹੋ ਗਈ ਹੈ। ਔਰ ਮੈਂ ਵਾਰ-ਵਾਰ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਕਿ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ, ਇਹ ਲੰਮਾ ਪ੍ਰੋਸੈਸ ਹੈ, ਲੇਕਿਨ ਉਹਦੇ ਵਾਸਤੇ ਤੁਹਾਨੂੰ ਉਪਰਾਲਾ ਕਰਨਾ ਚਾਹੀਦਾ ਹੈ, ਨਾ ਕਿ ਹੁਣ ਪਿੰਡਾਂ 'ਚ ਕੀ ਹੋ ਰਿਹਾ ਤੁਹਾਨੂੰ ਪਤਾ ਹੈ ਕਿ ਨਸ਼ਾ ਸੇਵਨ ਕਰਨ ਵਾਲਾ ਜਦੋਂ ਪਿੰਡੋਂ ਬਾਹਰ ਫੇਰ ਆਉਂਦਾ, ਉਹਨੂੰ ਜੇਲ੍ਹ 'ਚ ਲੈ ਜਾਂਦੇ ਜਾਂ ਨਸ਼ਾ ਨਹੀਂ ਉਹ ਛੱਡ ਰਿਹਾ। ਔਰ ਮੁਕੰਮਲ ਤੌਰ ਤੇ ਛੋਟੇ-ਛੋਟੇ ਮੀਡੀਆ ਹਾਊਸਿਸ ਨੂੰ ਵੀ ਦਬਾਇਆ ਜਾ ਰਿਹਾ ਵੀ ਤੁਸੀਂ ਕੋਈ ਖਬਰ ਨਹੀਂ ਚਲਾਉਣੀ ਜੇ ਕੋਈ ਓਵਰਡੋਜ਼ ਨਾਲ ਮਰ ਗਿਆ। ਐਸਐਚਓਜ਼ ਦਾ ਕੀ ਕੰਮ ਹੈ ਜਾਂ ਚੌਂਕੀ ਇੰਚਾਰਜ, ਉਹ ਜਿੱਥੇ ਕੋਈ ਓਵਰਡੋਜ਼ ਨਾਲ ਬੰਦਾ ਮਰ ਜਾਂਦਾ ਹੈ ਉਹਨੂੰ ਚੁੱਪ ਕਰਾਉਣ ਤੇ ਉਹਨੂੰ ਕਿਵੇਂ ਨਾ ਕਿਵੇਂ ਅੰਤਿਮ ਸੰਸਕਾਰ ਕਰਾਉਣ ਤੇ ਤੁਸੀਂ ਵੇਖੋ ਵੀ ਜੇ ਹੋਮਗਾਰਡ ਸਾਹਿਬ ਦਾ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜਾ ਡੈੱਡ ਬੋਡੀ ਲੈ ਕੇ ਬੈਠਾ ਸੀ, ਉਹਨੂੰ ਇਹਨਾਂ ਨੇ ਮਨਾ ਲਿਆ ਵੀ ਤੂੰ ਹੁਣ ਡਾਈਵਰਟ ਕਰ, ਇਹ ਇਹ ਨਾ ਕਹਿ, ਤੂੰ ਕਹਿ ਨੈਚੁਰਲ ਡੈਥ ਹੈ। ਤੇ ਆਮ ਵਿਅਕਤੀ ਤਾਂ ਪੁਲਿਸ ਵਰਦੀ ਧਾਰੀ ਤੋਂ ਵੈਸੇ ਹੀ ਡਰ ਜਾਂਦਾ ਹੈ। ਪਿੰਡਾਂ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ, ਯੁੱਧ ਨਸ਼ਾ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਗਿਆ। ਮਾਨ ਸਾਹਿਬ, ਮੇਰੀ ਬੇਨਤੀ ਆ, ਆਓ ਰਲ ਮਿਲ ਕੇ ਬੈਠ ਕੇ ਇਹਦੇ ਤੇ ਕੋਈ ਤਜਵੀਜ਼ ਬਣਾਓ। ਕਿਹਨੂੰ ਬੇਵਕੂਫ ਬਣਾ ਰਹੇ ਹੋ? ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਉਹਨਾਂ ਬੱਚਿਆਂ ਨੂੰ ਜਿਹੜੇ ਸਾਡੇ ਬੱਚੇ ਆ, ਕਿਹਨੂੰ ਗੁੰਮਰਾਹ ਕਰ ਰਹੇ ਹਾਂ ਅਸੀਂ? ਕਿਉਂ ਇਸ ਗੱਲ ਤੇ ਸ਼ਾਬਾਸ਼ੀ ਲੈਣੀ ਚਾਹੁੰਦੇ ਹੋ? ਸਾਨੂੰ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਹਜੇ ਤੱਕ ਕਿਸੇ ਪ੍ਰਕਾਰ ਦਾ ਕੋਈ ਅਸੀਂ ਇਹਦੇ ਤੇ ਉਪਰਾਲਾ ਨਹੀਂ ਕਰ ਸਕਦੇ। ਆਓ ਰਲ ਮਿਲ ਬੈਠੀਏ, ਇਹ ਸਭ ਦਾ ਕੰਮ ਹੈ, ਇਹ ਮੇਰਾ ਵੀ ਕੰਮ ਹੈ। ਮੈਂ ਨਹੀਂ ਕਹਿੰਦਾ ਮੈਂ ਆਪੋਜੀਸ਼ਨ ਦਾ ਕੰਮ ਨਹੀਂ, ਲੇਕਿਨ ਯਾਰ ਬਹੁਤ ਮਾੜਾ ਹਾਲ ਹੈ, ਪੰਜਾਬ ਮਰ ਰਿਹਾ ਹੈ ਤੇ ਸਰਕਾਰਾਂ ਬਹਾਨੇ ਬਣਾ ਕੇ ਕੋਈ ਯਾਤਰਾਵਾਂ ਕਰ ਰਿਹਾ। ਕਿੰਨੇ ਪੈਸੇ ਲਾਤੇ ਗਵਰਨਰ ਸਾਹਿਬ ਨੇ ਉਸ ਯਾਤਰਾ ਤੇ? ਕਿੱਥੋਂ ਲਾਏ ਪੈਸੇ? ਗਵਰਨਰ ਸਾਹਿਬ ਨੇ ਆਪਣੀ ਤਨਖਾਹ ਤੋਂ ਦਿੱਤੇ ਉਹ ਪੈਸਾ ਕਿ ਬੀਜੇਪੀ ਦੇ ਜਿਹੜੇ ਲੋਕ ਸੀ ਇਹਨਾਂ ਨੇ ਆਪਣੀ ਤਨਖਾਹ ਚੋਂ ਦਿੱਤਾ ਜਿਹੜੇ ਉੱਥੇ ਪਹੁੰਚੇ? ਇਹ ਪੈਸਾ ਪੰਜਾਬ ਸਰਕਾਰ ਦਾ ਸੀ। ਜੇ ਡੀ ਐਡਿਕਸ਼ਨ ਸੈਂਟਰ ਤੇ ਇਹ ਪੈਸਾ ਲੱਗਦਾ ਤਾਂ ਸ਼ਾਇਦ ਦੋ ਡੀ ਐਡਿਕਸ਼ਨ ਸੈਂਟਰ ਜਿਹੜੇ ਉਹ ਚੰਗੇ ਤਰੀਕੇ ਨਾਲ ਕੰਮ ਕਰਨ ਲੱਗੇ। ਕਾਉਂਸਲਿੰਗ ਤੇ ਬੰਦੇ ਰੱਖੇ ਜਾਂਦੇ ਜਿਨ੍ਹਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਵੀਹ ਪੱਚੀ ਹਜ਼ਾਰ ਰੁਪਇਆ ਮਹੀਨਾ, ਤੇ ਜਿਹੜੇ ਲੋਕ ਨਸ਼ਾ ਕਰਦੇ ਐ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਂਦੀ ਤਾਂ ਸ਼ਾਇਦ ਵੀਹਾਂ ਦੇ ਵਿੱਚੋਂ ਕੋਈ ਇੱਕ ਵਿਅਕਤੀ ਨਸ਼ਾ ਕਰਨ ਤੋਂ ਹਟ ਜਾਂਦਾ। ਲੇਕਿਨ ਤੁਹਾਡੀ ਯਾਤਰਾ ਦਾ ਤੇ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਉਹ ਤਮਾਮ ਕਰੋੜਾਂ ਰੁਪਈਆ ਲਾਏ ਦਾ ਇੱਕ ਚਵੰਨੀ ਫਾਇਦਾ ਨਹੀਂ ਹੋਇਆ, ਜਦੋਂ ਕਿ ਇੱਕ ਲਾਚਾਰ ਪੁਲਿਸ ਮੁਲਾਜ਼ਮ, ਔਰ ਇਹ ਭੇਟ ਕੋਈ, ਇਹ ਨਸ਼ੇ ਦੀ ਭੇਟ ਕੋਈ ਇਕੱਲਾ ਹੋਮਗਾਰਡ ਵਿਅਕਤੀ ਦਾ ਨਹੀਂ, ਡੀਜੀਪੀਆਂ ਦੇ ਬੱਚੇ ਵੀ ਇਸ ਨਸ਼ੇ ਦੀ ਭੇਟ ਚੜ੍ਹ ਕੇ ਤੁਸੀਂ ਦੇਖਿਆ ਹੋਣਾ। ਸੋ ਮੈਨੂੰ ਲੱਗਦਾ ਕਿ ਬਹੁਤ ਮਾੜੀ ਤੇ ਦੁਖਦਾਈ ਘਟਨਾ ਹੈ।
ਸੋਲਾਂ
ਵੜਿੰਗ ਸਾਹਿਬ, ਇਸੇ ਦੇ ਨਾਲ ਨਾਲ ਗਵਰਨਰ ਪੰਜਾਬ ਵੱਲੋਂ ਦੌਰਾ ਕਰਨ ਤੋਂ ਬਾਅਦ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਕਿ ਯੁੱਧ ਨਸ਼ਾ ਵਿਰੁੱਧ ਬਿਲਕੁਲ ਸਫਲ ਮੁਹਿੰਮ ਹੈ, ਜੋ ਚੀਜ਼ ਹੈ ਉਸ ਨੂੰ ਮੰਨਣਾ ਵੀ ਚਾਹੀਦਾ ਹੈ।
ਮੈਂ
ਇਹ ਬਿਆਨ ਜਿਹੜਾ ਗਵਰਨਰ ਵੱਲੋਂ ਇਸ ਯਾਤਰਾ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਦਿੱਤਾ ਗਿਆ ਸੀ।
ਦੇਖੋ, ਗਵਰਨਰ ਸਾਹਿਬ ਜਾਂ ਤਾਂ ਅੰਕੜੇ ਪੇਸ਼ ਕਰਨ, ਕੋਈ ਅੰਕੜੇ ਪੇਸ਼ ਕਰਨ, ਕਿਸੇ ਦੇ ਬਿਆਨ ਕਰਨ ਨਾਲ ਤਾਂ ਕੁਝ ਨਹੀਂ ਹੋਣਾ। ਤੁਸੀਂ ਯੁੱਧ ਨਸ਼ਿਆਂ ਨਸ਼ਿਆਂ ਵਿਰੁੱਧ ਤੇ ਘਰ ਢਾਹ ਦਿੱਤੇ ਗਏ, ਸੱਤਰ ਪਝੱਤਰ ਹਜ਼ਾਰ ਕੇ ਪੰਤਾਲੀ ਹਜ਼ਾਰ ਤੁਸੀਂ ਐਫ ਆਈ ਆਰ ਦਰਜ ਕਰ ਦਿੱਤੀ ਗਈ। ਕੀ ਹੋਇਆ ਉਸ F I R the? F I R ਦਰਜ ਕਰ ਦੇਣ ਦੇ ਨਾਲ ਕੀ ਨਸ਼ਾ ਖਤਮ ਹੋ ਜਾਏਗਾ? ਮੈਂ ਤਾਂ ਤੁਹਾਡੇ ਸਾਹਮਣੇ ਉਦਾਹਰਨ ਦੇ ਰਿਹਾ। ਕਿਸੇ ਪਿੰਡ 'ਚ ਪੁੱਛ ਲਓ, ਕਿਸੇ ਸ਼ਹਿਰ 'ਚ ਪੁੱਛ ਲਓ, ਕਿਸੇ ਚੌਂਕ 'ਚ ਪੁੱਛ ਲਓ, ਕਿਸੇ ਚੁਰਾਹੇ 'ਚ ਪੁੱਛ ਲਓ ਕਿ ਨਸ਼ਾ ਖਤਮ ਹੋਇਆ, ਉਹ ਕਹਿਣਗੇ ਨਹੀਂ ਜੀ, ਨਸ਼ਾ ਤਾਂ ਵੱਧ ਗਿਆ ਹੈ। ਕਿਉਂਕਿ ਇਦਾਂ ਨਸ਼ਾ ਖਤਮ ਨਹੀਂ ਹੋਇਆ। ਆਲਟਰਨੇਟਿਵ ਦੇਣਾ ਪੈਣਾ ਨਸ਼ੇ ਦਾ, ਪਲੱਸ ਕਾਉਂਸਲਿੰਗ ਕਰਨੀ ਪੈਣੀ ਹੈ, ਡੀ ਐਡਿਕਸ਼ਨ ਸੈਂਟਰਾਂ ਤੇ ਪੂਰਾ ਜ਼ੋਰ ਮਾਰਨਾ ਪੈਣਾ, ਸਾਰਿਆਂ ਨੂੰ ਇਕੱਠੇ ਕਰਨਾ ਪੈਣਾ, ਪੰਜਾਬ ਦੇ ਹਰ ਵਰਗ ਨੂੰ ਇਕੱਠੇ ਕਰਨਾ ਪੈਣਾ। ਸੋਸ਼ਲਾਈਜ਼ ਜਿਹੜੇ ਲੋਕ ਕਰਦੇ ਆ ਜਾਂ ਸੋਸ਼ਲ ਵਰਕ ਕਰਦੇ ਆ, ਇਹਨਾਂ ਲੋਕਾਂ ਨਾਲ ਬੈਠਣਾ ਪੈਣਾ। ਇਹ ਐਦਾਂ ਨਹੀਂ ਕਿ ਇਕੱਲਾ ਬਿਆਨ ਦੇਤਾ ਤੇ ਪੋਸਟਰ ਲਾਤੇ ਤੇ ਯਾਤਰਾ ਕਰ ਲਈ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ।
ਅਲਟਰਨੇਟਿਵ ਦੀ ਤੁਸੀਂ ਗੱਲ ਕੀਤੀ, ਭੁੱਕੀ ਅਫੀਮ ਦਾ ਜ਼ਿਕਰ ਕਰ ਰਹੇ ਹੋ ਜਾਂ ਹੋਰ ਕੋਈ ਤੁਹਾਨੂੰ ਲੱਗ ਰਿਹਾ?
There are hundred alternatives. ਤੁਸੀਂ ਲੋਕਾਂ ਨੂੰ ਦਵਾਈ ਦਿੰਦੇ ਹੋ, ਗੋਲੀ ਦੇ ਰਹੇ ਹੋ ਹਸਪਤਾਲਾਂ ਦੇ ਵਿੱਚ। ਮੈਂ ਕਹਿਣਾ ਬੈਠੋ, ਇਹਦੇ ਤੇ ਚਰਚਾ ਕਰੋ, let's decide something. ਕਿਉਂ ਸ਼ਰਮੋ ਸ਼ਰਮੀ ਸਾਰਾ ਨੁਕਸਾਨ ਕਰੀ ਜਾਂਦੇ ਹੋ? ਕਿਉਂ ਬੇਵਕੂਫ ਬਣੀ ਜਾਂਦੇ ਹੋ ਤੇ ਬਣਾਈ ਜਾਂਦੇ ਹੋ? ਅਲਟੀਮੇਟਲੀ ਇਹ ਕਿਸੇ ਨੂੰ ਕਹਿਣਾ ਪੈਣਾ ਆਲਟਰਨੇਟਿਵ। ਇਸੇ ਕਰਕੇ ਮੈਂ ਹਮੇਸ਼ਾ ਅਫੀਮ ਤੇ ਭੁੱਕੀ ਦੀ ਜਿਹੜੀ ਗੱਲ ਕਰਦਾ ਸੀਗਾ, ਕਿਉਂਕਿ ਮੈਂ ਇਹ ਗੱਲ ਕਹਿਣਾ ਕਿ ਆਈਦਰ ਸਮਾਪਤ ਕਰੋ ਨਸ਼ਾ, ਜੇ ਨਹੀਂ ਤਾਂ ਇਹਦਾ ਆਲਟਰਨੇਟਿਵ ਕੱਢੋ। ਮੈਂ ਨਹੀਂ ਕਹਿੰਦਾ ਅਫੀਮ ਭੁੱਕੀ ਕਿਸੇ ਨੂੰ ਨਸ਼ਾ ਕਰਨਾ ਚਾਹੀਦਾ। ਮੈਂ ਤਾਂ ਖੁਦ ਨਹੀਂ ਕੋਈ ਨਸ਼ਾ ਕਰਦਾ। ਸ਼ਰਾਬ ਦਾ ਸੇਵਨ ਵੀ ਮਾੜਾ ਹੈ, ਚਾਹ ਦਾ ਸੇਵਨ ਵੀ ਮਾੜਾ ਹੈ, ਮਿੱਠਾ ਖਾਣਾ ਵੀ ਮਾੜਾ ਹੈ, ਲੇਕਿਨ ਕੋਈ ਵਿਅਕਤੀ ਨਹੀਂ ਛੱਡਦਾ। ਮੈਂ ਤਾਂ ਕਹਿਣਾ ਕਿ ਬੱਚਿਆਂ ਦੀਆਂ ਜਾਨਾਂ ਅਗਰ ਬਚਾਉਣੀਆਂ ਤਾਂ then you have to talk, ਤੁਹਾਨੂੰ ਆਲਟਰਨੇਟਿਵ ਦੀ ਗੱਲ ਕਰਨੀ ਪੈਣੀ ਹੈ, ਚਾਹੇ ਉਹ ਅਫੀਮ ਹੈ, ਚਾਹੇ ਉਹ ਭੁੱਕੀ ਹੈ, ਇਹਦੇ ਤੇ ਤੁਹਾਨੂੰ ਚਰਚਾ ਕਰਨੀ ਪੈਣੀ ਹੈ। ਕਿਸੇ ਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਗੱਲ ਨਹੀਂ ਚੰਗੀ ਲੱਗਦੀ। ਮੈਨੂੰ ਨਹੀਂ ਲੱਗਦੀ ਕੋਈ ਬੰਦਾ ਅਫੀਮ ਖਾਂਦਾ ਜਿਹੜਾ, ਇਹ ਚੰਗੀ ਗੱਲ ਹੈ, ਲੇਕਿਨ ਕੀ ਹੱਲ ਹੈ ਮੇਰੇ ਕੋਲ? ਮੇਰੇ ਕੋਲ ਕੀ ਹੱਲ ਹੈ?
ਰਾਜਨੀਤਿਕ ਲੋਕ ਅਕਸਰ ਹਾਂ ਕਰਦੇ ਨਜ਼ਰ ਆਉਂਦੇ, ਪਰ ਪਬਲਿਕ ਪਲੇਟਫਾਰਮ ਤੇ ਬੋਲਣ ਨੂੰ ਕੋਈ ਤਿਆਰ ਨਹੀਂ ਹੈ।
ਮੈਂ ਤਾਂ ਬੋਲ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਮੇਰੇ ਕੋਲ ਹੱਲ ਕੋਈ ਨਹੀਂ। ਮੈਂ ਚਿੱਟਾ ਜੇ ਕੋਈ ਬੱਚਾ ਨਹੀਂ ਛੱਡ ਰਿਹਾ ਜਾਂ ਸਮੈਕ ਨਹੀਂ ਛੱਡਦਾ ਜਾਂ ਸਿੰਥੈਟਿਕ ਡਰੱਗਸ ਇੰਜੈਕਸ਼ਨ ਨਹੀਂ ਛੱਡ ਰਿਹਾ, ਮੈਨੂੰ ਉਹਨੂੰ ਬਚਾਉਣ ਵਾਸਤੇ ਕੁਝ ਨਾ ਕੁਝ ਕਰਨਾ ਪੈਣਾ। ਮੈਂ ਕਿਸੇ ਨਸ਼ੇ ਦਾ ਹਾਮੀ ਨਹੀਂ ਹਾਂ, ਮੈਂ ਸ਼ਰਾਬ ਦਾ ਵੀ ਹਾਮੀ ਨਹੀਂ ਹੈ। ਮੈਂ ਤਾਂ ਕਹਿੰਦਾ ਕਿ ਲੋਕ ਸ਼ਰਾਬ ਵੀ ਨਾ ਪੀਣ, ਲੇਕਿਨ ਕੋਈ ਮੇਰੇ ਕਹਿਣ ਤੇ ਛੱਡ ਰਿਹਾ ਨਹੀਂ। ਕੋਈ ਉਹਨੂੰ ਡੋਜ਼ ਦੇ ਮੁਤਾਬਕ ਪੀਂਦਾ, ਕੋਈ ਉਹਨੂੰ ਨਸ਼ੇ ਦੇ ਕਰਕੇ ਪੀਂਦਾ ਹੈ। ਮੈਂ ਤਾਂ ਕਹਿੰਦਾ ਚਾਹ ਦਾ ਨਸ਼ਾ ਵੀ ਮਾੜਾ ਹੈ, ਪਰ ਅਲਟੀਮੇਟਲੀ ਇਹਦਾ ਹੁਣ ਬਜਟ ਛੇ ਤਰੀਕ ਜਦੋਂ ਵੀ ਇਹਨਾਂ ਦਾ ਬਜਟ ਆਉਣਾ ਹੈ, ਬਜਟ ਸੈਸ਼ਨ ਤੇ ਇਹਨਾਂ ਨੂੰ ਇਹਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ। ਨਸ਼ੇ ਦੇ ਉੱਤੇ ਘੱਟੋ ਘੱਟ ਚਾਰ ਦਿਨ ਦੀ ਚਰਚਾ ਹੋਏ, ਇੱਕ ਸੌ ਸਤਾਰਾਂ ਦੇ ਸਤਾਰਾਂ ਵਿਧਾਇਕਾਂ ਨੂੰ ਬੋਲਣ ਦਾ ਮੌਕਾ ਮਿਲੇ, ਨਾ ਕਿਸੇ ਨੂੰ ਨਿੰਦ ਕੇ ਵੀ ਤੁਹਾਡੇ ਸਮੇਂ ਆਇਆ ਸੀ, ਇਹ ਤੁਹਾਡੇ ਸਮੇਂ ਆਇਆ ਸੀ, ਅਸੀਂ ਇੰਨੇ ਪਰਚੇ ਕਰਤੇ, ਉਹ ਕਹਿੰਦਾ ਇੰਨੇ ਕਰਤੇ, ਉਹ ਕਹਿੰਦਾ ਅਸੀਂ ਯੁੱਧ ਨਸ਼ਾ ਵਿਰੁੱਧ ਕਰ ਲਿਆ, ਅਸੀਂ ਹਰਮੰਦਰ ਸਾਹਿਬ ਅਰਦਾਸ ਕਰਾਤੀ, ਉਹ ਕਹਿੰਦਾ ਮੈਂ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਲਈ, ਕੋਈ ਕਹਿੰਦਾ ਮੈਂ ਯਾਤਰਾ ਕਰ ਲਈ। ਇਹਦੇ ਤੇ ਨਾ ਕਰਕੇ ਇਹ ਕਹਿਣਾ ਚਾਹੀਦਾ ਕਿ ਆਓ ਹੁਣ ਚਾਰ ਦਿਨ ਦੀ ਇਹਦੇ ਤੇ ਚਰਚਾ ਕਰੀਏ।
ਦੂਸਰਾ ਸਰ, ਸੋਲਾਂ ਤਰੀਕ ਨੂੰ ਇੱਕ ਆਮ ਆਦਮੀ ਪਾਰਟੀ ਮੋਗਾ 'ਚ ਰੈਲੀ ਕਰ ਰਹੀ ਹੈ, ਟਾਈਟਲ ਵੀ ਯੁੱਧ ਨਸ਼ੇ ਵਿਰੋਧੀ ਹੋਊਗਾ।
ਹਾਂ, ਕਰੀ ਜਾਓ, ਕਰੀ ਜਾਓ, ਬੇਵਕੂਫ ਬਣਾਈ ਜਾਓ, ਸਰਕਾਰ ਦਾ ਪੈਸਾ ਲਾਈ ਜਾਓ, ਇਹ ਗਵਰਨਮੈਂਟ ਦਾ ਪੈਸਾ ਹੈ, this is a public money.
ਕੇਜਰੀਵਾਲ ਸਾਹਿਬ ਅੱਜ ਆ ਰਹੇ ਨੇ ਪੰਜਾਬ ਦੇ ਵਿੱਚ।
ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹ ਦੱਸਣ, ਇਸ ਰੈਲੀ ਦੇ ਵਿੱਚ ਗਵਰਨਮੈਂਟ ਦਾ ਪੈਸਾ ਲੱਗ ਰਿਹਾ, ਪਬਲਿਕ ਮਨੀ ਲੱਗ ਰਿਹਾ ਕਿ ਪਾਰਟੀ ਪੈਸਾ ਲਾ ਰਹੀ? ਜਿਵੇਂ ਅਸੀਂ ਰੈਲੀ ਕਰਦੇ ਹਾਂ, ਸਾਡੀ ਵਿੱਚ ਅਸੀਂ ਸਾਰਿਆਂ ਤੋਂ ਪੈਸੇ ਇਕੱਠੇ ਕਰਕੇ ਪਾਰਟੀ ਪੈਸਾ ਲਾਉਂਦੇ ਹਾਂ। ਗਵਰਨਮੈਂਟ ਦੀ ਜਿਹੜੀ ਰੈਲੀ ਹੁੰਦੀ ਆ, ਗਵਰਨਮੈਂਟ ਦਾ ਇੱਕ ਡਿਪਾਰਟਮੈਂਟ ਸਾਰਾ ਪੈਸਾ ਉਹਦੇ ਤੇ ਤਿੰਨ ਕਰੋੜ ਰੁਪਇਆ ਲਾਦਾ। ਹੁਣ ਮੁਕਤਸਰ ਮਾਘੀ ਦੇ ਮੇਲੇ ਦੀ ਕਾਨਫਰੰਸ ਸੀਗੀ, ਉਹਦੇ ਤੇ ਪੈਸਾ ਜਿਹੜਾ ਹੈ ਉੱਥੇ ਖਰਚਾ ਆਇਆ ਹੋਣਾ ਦੋ ਢਾਈ ਕਰੋੜ ਰੁਪਏ। ਉਹ ਦੋ ਢਾਈ ਕਰੋੜ ਰੁਪਇਆ ਟੈਕਸ ਮਨੀ ਹੈ। ਤੁਸੀਂ ਟੈਕਸ ਮਨੀ ਨੂੰ ਆਪਦੇ ਕੰਮਾਂ ਕਾਰਾਂ ਤੇ ਪ੍ਰਚਾਰ ਪ੍ਰਸਾਰ ਵਾਸਤੇ ਯੂਜ਼ ਨਹੀਂ ਕਰ ਸਕਦੇ। ਪਾਰਟੀ ਪੈਸਾ ਜਿਹੜਾ ਉਹ ਪ੍ਰਚਾਰ ਪ੍ਰਸਾਰ ਵਾਸਤੇ ਤੁਸੀਂ ਯੂਜ਼ ਕਰ ਸਕਦੇ, ਨਾਟ ਦੀ ਟੈਕਸ ਮਨੀ।
ਸਰ, ਕੈਪਟਨ ਅਮਰਿੰਦਰ ਸਿੰਘ ਨੂੰ ਈਡੀ ਦਾ ਨੋਟਿਸ ਆਇਆ ਤੇ ਉਸ ਤੋਂ ਬਾਅਦ ਇਹਨੇ ਉਸ ਅਫਸਰ ਦੀ ਟ੍ਰਾਂਸਫਰ ਹੋ ਗਈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਤੇ ਯਾਰ ਉਹਨੇ ਇਹ ਸਾਰੇ ਸਟੰਟ ਹੈ। ਕੈਪਟਨ ਅਮਰਿੰਦਰ ਸਿੰਘ ਨੇ ਗੱਲ ਕਹਿ ਵੀ ਨਾ ਤਾਂ ਮੇਰੇ ਤੋਂ ਪੰਜ ਸੌ ਕਰੋੜ ਕਿਸੇ ਨੇ ਮੰਗਿਆ, ਇਹ ਨਾ ਮੈਂ ਦਿੱਤਾ। ਪਾਰਟੀ ਦੇ ਵਿੱਚ ਲਿਬਰਟੀ ਸੀਗੀ ਹਰ ਵਿਅਕਤੀ ਨੂੰ ਬੋਲਣ ਦੀ, ਹਰ ਵਿਅਕਤੀ ਦੇ ਵਿਚਾਰ ਸੁਣੇ ਜਾਂਦੇ ਸਨ। ਉਹਨਾਂ ਨੇ ਆਖਿਆ ਵੀ ਇਸ ਬੰਦੇ ਦਾ ਜਿਹੜਾ ਕੈਪਟਨ ਦਾ ਜਿਹੜਾ ਰੁਝਾਨ ਹੈ ਇਹ ਕਿਤੇ ਕਾਂਗਰਸ ਵੱਲ ਲੱਗਦਾ। ਉਹਨਾਂ ਨੇ ਕਿਹਾ ਖੜ ਜਾ, ਉਹਨਾਂ ਨੇ ਤੁਣਕਾ ਮਾਰਿਆ, ਇੱਕ ਨੋਟਿਸ ਦਿੱਤਾ। ਉਹਨਾਂ ਨੇ ਕਹਿਤਾ ਜੀ ਤੁਸੀਂ ਹੁਣ ਸਾਨੂੰ ਨੋਟਿਸ ਹੀ ਦੇਤਾ, ਅਸੀਂ ਨਾਲੇ ਤੁਹਾਡੀ ਪਾਰਟੀ 'ਚ ਹਾਂ, ਤੁਹਾਡੀ ਲੜਾਈ ਲੜ ਰਹੇ ਹਾਂ। ਉਹ ਕਹਿੰਦੇ ਕੋਈ ਗੱਲ ਨਹੀਂ, ਟ੍ਰਾਂਸਫਰ ਕਰ ਦਿੰਦੇ ਹੋਰੀ, ਇਹ 'ਚ ਕਿਹੜਾ ਕੰਮਾਂ 'ਚ ਕੰਮ ਹੈ।
ਚੱਲਦੀ ਹੈ ਕੈਪਟਨ ਸਾਹਿਬ ਦੀ ਮਤਲਬ ਕਿ।
ਕਹਿਣ ਦਾ ਮਤਲਬ ਉਹ ਦੱਸਿਆ ਉਹ ਦੱਸਿਆ ਕਿ ਜਨਾਬੇ ਆਲੀ ਅਗਰ ਜ਼ਰੂਰਤ ਕਰੋਗੇ ਇੱਧਰ ਉੱਧਰ ਹਿੱਲਣ ਦੀ, ਬੀਚ ਬੀਚ ਜਾਣਾ ਤਾਂ ਸੌਖਾ, ਵਾਪਸ ਆਉਣਾ ਬੜਾ ਔਖਾ ਹੈ। ਤਾਂ ਫਿਰ ਈਡੀ ਸੰਮਣ ਵੀ ਆਊਗਾ ਤੇ ਬੁਲਾਊਗੀ। ਉਹ ਤਾਂ ਇੱਕ ਸਟਾਈਲ ਦੱਸਿਆ ਉਹਨਾਂ ਨੇ ਆਪਣਾ।
एक शिवराज चौहान का
अल्टरनेटिव की आप बात कर रहे हैं, इसका मतलब ये है कि punjab में से नशा खत्म करना जो है वो नामुमकिन है कि मतलब अगर नशा खत्म नहीं हो रहा तो कम से कम अल्टरनेटिव पर बात की जाए।
दे, दे, देखो
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਟਾਈਮ ਉਹਨਾਂ ਨੇ ਵੀ ਗੁਟਕਾ ਸਾਹਿਬ ਚੱਕ ਫੜ ਕੇ ਸਹੁੰ ਖਾਧੀ ਸੀ।
देखो देखो भाई आ, सुनो मेरी बात। मैंने कहा कि सुबह चाय पीता हूँ, चाय छोड़ी नहीं जाती और बहुत ट्राई करता हूँ। पेट में एसिडिटी होती है, डॉक्टर कहता है चाय मत पियो, लेकिन चाय की वो लगी हुई है कि एडिक्शन है, तो पीनी पीनी है। लेकिन फिर मैं क्या करता हूँ, अब चाय अगर बहुत दिल करे तो चाय पी लेता हूँ, नहीं तो फिर मैं ग्रीन टी उसमें शहद डालकर कोई ना कोई ऑल्टरनेटिव लेता हूँ, सो that मेरा सर दर्द ना हो और मेरी चाय की जो तमा थी वो थोड़ी उससे बुझ जाए। सो why मैं एक बंदा जो किसी चीज का सेवन नहीं करता, शराब नहीं पीता, उससे चाय नहीं छोड़ी जा रही है। सो एडिक्शन को अगर छुड़ाना है तो you have to give the alternative for something.
इसका एक और मतलब ये है सर कि जो अफीम और भुक्की भुक्की है वो उतना असर जो है वो नहीं करती जिस हिसाब से चिट्टा जो है बर्बाद कर रहा है।
देखो, फीम और भुक्की जो ओपीएम के बारे में, I don't know too much about the opium. फीम और भुक्की के बारे में मैंने जो सुना है, मैंने अभी तक अपनी इस अड़तालीस साल की उम्र में मैंने ये सुना नहीं कहीं कि अफीम की ओवरडोज से या भुक्की की ओवरडोज से कोई मर गया है।
ये सुना नहीं। उसके क्या नुकसान है, कुछ नुकसान मेरे को पता है, कुछ मेरे को नहीं पता है, लेकिन इनके ऊपर चर्चा की जा सकती है। दिस, ये चर्चा का विषय है।
सर, केंद्रीय मंत्री शिवराज चौहान एंड पीयूष ने कहा है कि राहुल गांधी फेक नैरेटिव बिल्ड कर रहे हैं।
किसानों के मामले पर जो ट्रेड डील हुई है, वो कह रहे कोई नुकसान नहीं है।
फेक नैरेटिव हम थोड़ी, कोई नैरेटिव फेक हो सकता है? वो तो फेक नैरेटिव तो आप करते हो क्योंकि आपके पास बड़े बड़े मीडिया हाउसेज हैं, आपके पास पैसा है, आप सोशल मीडिया पे ट्रोल कराते हो। कांग्रेस पार्टी तो फेक नैरेटिव कर ही नहीं सकती। अगर किसान को लगेगा कि अच्छा फैसला है तो किसान हमारी बात क्यों मानेंगे भाई? अगर किसान की आय दुगनी कर दोगे, आप तो ये भी कहते थे तीन काले कानून अच्छे कानून है। ਤੁਸੀਂ ਕਿਹਾ ਸੀ ਤਿੰਨ ਕਾਲੇ ਕਾਨੂੰਨ ਚੰਗੇ ਕਾਨੂੰਨ ਹੈ, ਇਹਦੇ ਨਾਲ ਕਿਸਾਨ ਦੀ ਆਮਦਨ ਦੁੱਗਣੀ ਹੋ ਜਾਏਗੀ। ਕਿਸਾਨ ਬੈਠਾ ਰਿਹਾ ਧਰਨੇ ਤੇ, ਕਿਉਂਕਿ ਕਿਸਾਨ ਨੂੰ ਪਤਾ ਸੀ ਦੁੱਗਣੀ ਨਹੀਂ ਹੋਣੀ, ਬਰਬਾਦ ਹੋ ਜਾਵਾਂਗੇ।